ਧੱਕਾ ਹੋ ਰਿਹਾ ਸ਼ਰੇਆਮ ਸਿੱਖ ਕੌਮ ਨਾਲ। ਕੁੱਟ-ਕੁੱਟ ਕੇ ਉਹ ਜੇਲ੍ਹਾਂ 'ਚ ਬੰਦ ਕਰਕੇ ਨੇ, ਬੁੜੇ ਹੋਏ ਪਏ ਨੇ। ਦਵਿੰਦਰਪਾਲ ਸਿੰਘ ਭੁੱਲਰ ਉਹ ਤਾਂ ਅੰਨ੍ਹਾ ਹੋ ਰਿਹਾ ਵਿਚਾਰਾ, ਉਹ ਕੀ ਉਹ ਕਰੂ? ਜਗਤਾਰ ਸਿੰਘ ਹਵਾਰਾ ਦੀ ਮਾਤਾ ਜੀ ਉਹਨੂੰ ਤੜਫਦੀ ਮਰ ਗਈ ਵੀ ਮੇਰਾ ਪੁੱਤ ਮਿਲ ਜੇ, ਮੇਰਾ ਪੁੱਤ ਮਿਲ ਜੇ, ਉਹਨੂੰ ਇੱਕ ਦਿਨ ਦੀ ਪਰੋਲ ਵੀ ਨਹੀਂ ਦਿੱਤੀ। ਜੇ ਤੁਸੀਂ ਇਹ ਨਹੀਂ ਕਰਨਾ ਚਾਹੁੰਦੇ, ਸਾਨੂੰ ਨਹੀਂ ਛੱਡਣਾ ਚਾਹੁੰਦੇ, ਤਾਂ ਤੁਸੀਂ ਸਾਡਾ ਮੁਲਕ ਹੀ ਅੱਡ ਬਣਾ ਦਿਓ। ਜੇ ਸਾਨੂੰ ਇਹ ਮੁਲਕ ਦੇ ਵਸਨੀਕ ਹੀ ਨਹੀਂ ਸਮਝਦੇ।
ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਪਹੁੰਚ ਚੁੱਕੀਆਂ ਨੇ ਅਤੇ ਸੈਂਕੜੇ ਹੀ ਗਿਣਤੀ ਦੇ ਵਿੱਚ ਇੱਥੇ ਆ ਵੀ ਰਹੀਆਂ ਨੇ। ਜਿਸ ਤਰੀਕੇ ਦੇ ਨਾਲ KaumiInsafMorcha ਵੱਲੋਂ ਕਾਲ ਦਿੱਤੀ ਗਈ ਸੀ ਕਿ ਦਿੱਲੀ ਵੱਲ ਕੂਚ ਕੀਤਾ ਜਾਵੇ, ਉਸੇ ਤਰੀਕੇ ਦੇ ਨਾਲ ਹੁਣ ਵੱਖ-ਵੱਖ ਜਥੇਬੰਦੀਆਂ, ਭਾਵੇਂ ਉਹ ਧਾਰਮਿਕ ਜਥੇਬੰਦੀਆਂ ਨੇ, ਭਾਵੇਂ ਉਹ ਕਿਸਾਨ ਜਥੇਬੰਦੀਆਂ ਨੇ, ਭਾਵੇਂ ਉਹ ਜਿਹੜੀ ਕਿਸੇ ਵੀ ਸਮਾਜ ਸੇਵੀ ਜਥੇਬੰਦੀਆਂ ਨੇ, ਉਹ ਇੱਥੇ ਪਹੁੰਚ ਰਹੀਆਂ ਨੇ। ਸਾਡੇ ਨਾਲ ਇੱਥੇ ਕੁਝ ਕਿਸਾਨ ਮੌਜੂਦ ਨੇ, BKU Sidhupur ਦੇ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਹਾਲ ਆ ਬਾਈ ਜੀ, ਕਿੱਥੋਂ ਆਏ ਹੋ?
ਜੀ, ਪਿੰਡ ਖੋਖਰ ਤੋਂ ਆਏ ਜੀ, ਜ਼ਿਲ੍ਹਾ ਸੰਗਰੂਰ ਹੈ ਜੀ।
ਜ਼ਿਲ੍ਹਾ ਸੰਗਰੂਰ।
ਹਾਂਜੀ, ਬਲਾਕ ਲਹਿਰਾ ਹੈਗਾ।
ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਅੱਛਾ, ਆ ਤੁਸੀਂ ਰਫਲ ਟੰਗੀ ਹੈ ਜੀ?
ਹਾਂਜੀ, ਖੰਜਰ ਹੈ ਜੀ।
ਅੱਛਾ, ਖੰਜਰ ਹੈ।
ਹਾਂਜੀ।
ਇਹ ਪੂਰਾ ਹੋਇਆ ਬਣਿਆ ਹੋਇਆ ਨਾ। ਤੇ ਕੀ ਮਾਹੌਲ ਦੇਖਦੇ ਹੋ ਤੁਸੀਂ?
ਇਹ ਜਿਹੜੀ ਬੈਰੀਕੇਡ ਕਰੀ ਹੈ, ਇਹ ਸਿੱਖ ਕੌਮ ਨਾਲ ਬਹੁਤ ਨਜਾਇਜ਼ ਧੱਕਾ ਹੈ ਜੀ। 35 35 40 40 ਸਾਲ ਸਿੰਘਾਂ ਨੂੰ ਬੰਦ ਹੋਇਆਂ ਨੂੰ ਹੋ ਗਏ ਜੇਲ੍ਹ 'ਚ, ਉਹਨਾਂ ਨੂੰ ਛੱਡ ਰਹੇ ਰਹੇ। ਉਹਨਾਂ ਦੀ ਸੁਪਰੀਮ ਕੋਰਟ ਨੇ ਵੀ ਇਹ ਗੱਲ ਕਹਿਤੀ ਵੀ ਉਹ ਸਿੰਘਾਂ ਨੂੰ ਛੱਡਿਆ ਜਾਵੇ। ਇਹ ਮੋਦੀ ਸਰਕਾਰ ਦੇ ਕੰਨ ਤੇ ਜੂੰ ਜਮੀ ਨਹੀਂ ਸਰਕਰੀ, ਜਦ ਕਿ ਜਿਹੜਾ ਨੇ ਸਜ਼ਾ ਕੱਟ ਲਈ, ਜੋ ਕਿਸੇ ਨੇ ਜ਼ੁਲਮ ਕਰਿਆ ਉਹ ਪੂਰਾ ਹੋ ਗਿਆ, ਤਾਂ ਉਹਨੂੰ ਛੱਡ ਦੇਣਾ ਚਾਹੀਦਾ ਜੀ। ਤੇ ਇਹ ਬੈਰੀਕੇਡ ਇਹਨਾਂ ਨੇ ਐ ਕਰਕੇ ਜਿਵੇਂ ਅਸੀਂ ਕਿਸੇ ਪਾਕਿਸਤਾਨ ਦੇ ਵਸਨੀਕ ਹੋਈਏ, ਜਦ ਕਿ ਅਸੀਂ ਭਾਰਤ ਦੇ ਵਾਸੀ ਹਾਂ, ਪੰਜਾਬ ਦੇ, ਤੇ ਅਸੀਂ ਕਿਸਾਨ ਵੀ ਹਾਂ, ਅਸੀਂ ਸਿੱਖਾਂ ਨਾਲ ਵੀ ਗੱਲਬਾਤ ਰੱਖਦੇ ਹਾਂ। ਜੋ ਕਿ ਅਸੀਂ ਅੰਨ ਵੀ ਉਗਾਉਂਦੇ ਹਾਂ, ਸਾਡਾ ਕਦੇ ਧੂਏ ਤੇ ਜੋ ਪਰਾਲੀ ਨੂੰ ਧੂੰਆਂ ਲਾਉਣਾ ਉਹ 'ਤੇ ਵੀ ਇਹ ਸਾਡੇ 'ਤੇ ਉਹ ਲਾਉਂਦੇ ਨੇ, ਇਤਰਾਜ਼ ਕਰਦੇ ਨੇ, ਅਸੀਂ ਫਸਲ ਨਹੀਂ ਬੀਜ ਸਕਦੇ ਅਗਲੀ। ਅੱਛਾ, ਤੇ ਜੇ ਕੋਈ ਸਾਡਾ ਸਿੰਘ ਜਿਹਨੇ ਜਦੋਂ ਕਿ ਸਾਡੀਆਂ 90-95% ਸਾਡੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੀਆਂ ਇਹ ਦੇਸ਼ ਖਾਤਰ। ਭਗਤ ਸਿੰਘ ਵੀ ਫਾਂਸੀ ਚੜ੍ਹਿਆ, ਊਧਮ ਸਿੰਘ ਨੇ ਵੀ ਜਨਰਲ ਡਾਇਰ ਮਾਰਿਆ ਸੀ ਆਜ਼ਾਦੀ 'ਚ, ਜਦ ਕਿ ਇਹ ਸਾਡੇ ਨਾਲ ਧੱਕਾ ਹੋ ਰਿਹਾ ਸ਼ਰੇਆਮ ਸਿੱਖ ਕੌਮ ਨਾਲ। ਆਜ਼ਾਦ ਦੇਸ਼ ਕਰਾਉਣ 'ਚ ਸਾਡਾ ਸਿੱਖਾਂ ਦਾ 95, 90, 95% ਸਾਡਾ ਇਸ ਯੋਗਦਾਨ ਹੈ। ਸਾਡੀਆਂ ਬੱਚਿਆਂ ਬੱਚਿਆਂ ਦੀਆਂ ਕੁਰਬਾਨੀਆਂ ਨੇ। ਇੱਕ ਪਾਸੇ ਤਾਂ ਸਾਡੇ ਗੁਰੂ ਤੇਗ ਬਹਾਦਰ ਨੂੰ ਇਹ ਗੁਰੂ ਤੇਗ ਬਹਾਦਰ ਮੰਨਦੇ ਨੇ, ਹਿੰਦ ਦੀ ਯਾਤਰਾ ਕਹਿੰਦੇ, ਦੂਜੇ ਪਾਸੇ ਉਸੇ ਦੇ ਸਿਧਾਂਤਾਂ 'ਤੇ ਚੱਲਣ ਵਾਲੀ ਸਿੱਖ ਕੌਮ ਹੈ ਜਿਹੜੀ, ਉਹਦੇ ਬੇਟੇ ਨੇ, ਗੁਰੂ ਤੇਗ ਬਹਾਦਰ ਦੇ ਨੇ ਸਾਜੀ ਹੈ ਸਿੱਖ ਕੌਮ, ਉਹਦੇ ਨਾਲ ਇਹ ਵਿਰੋਧਤਾ ਕਰਦੇ ਨੇ।
ਉਹ ਕਹਿੰਦੇ ਨੇ ਵੀ ਜੇ ਬੰਦੀ ਸਿੰਘ ਰਿਹਾ ਕਰਤੇ ਤਾਂ ਮਾਹੌਲ ਖਰਾਬ ਕਰ ਦੇਣਗੇ ਬਾਹਰ ਆ ਕੇ।
ਉਹ ਕੋਈ ਮਾਹੌਲ ਨਹੀਂ ਜੀ ਖਰਾਬ ਕਰਦੇ। ਉਹਨਾਂ ਨੇ ਕੀ ਮਾਹੌਲ ਖਰਾਬ ਕਰਨਾ ਹੈ? ਕੁੱਟ-ਕੁੱਟ ਕੇ ਉਹ ਜੇਲ੍ਹਾਂ 'ਚ ਬੰਦ ਕਰਕੇ ਨੇ, ਬੁੜੇ ਹੋਏ ਪਏ ਨੇ। ਦਵਿੰਦਰਪਾਲ ਸਿੰਘ ਭੁੱਲਰ, ਉਹ ਤਾਂ ਅੰਨ੍ਹਾ ਹੋ ਰਿਹਾ ਵਿਚਾਰਾ, ਉਹ ਕੀ ਉਹ ਕਰੂ? ਜੋ ਉਰੇ ਬਲਾਤਕਾਰੀ ਸਾਧ ਨੇ, ਬਾਬੇ ਨੇ, ਜਿਵੇਂ ਰਾਮ ਰਹੀਮ ਨੇ, ਇਹ ਬਲਾਤਕਾਰੀ ਆ। ਜੋ ਵੀ ਜਿਹੜੇ ਬਾਬੇ ਨੇ ਉਹਨਾਂ ਤੋਂ ਪਰੋਲਾਂ ਲਈ ਜਾਂਦੇ ਨੇ। ਜਗਤਾਰ ਸਿੰਘ ਹਵਾਰਾ ਦੀ ਮਾਤਾ ਜੀ ਉਹਨੂੰ ਤੜਫਦੀ ਮਰ ਗਈ ਵੀ ਮੇਰਾ ਪੁੱਤ ਮਿਲ ਜੇ, ਮੇਰਾ ਪੁੱਤ ਮਿਲ ਜੇ, ਉਹਨੂੰ ਇੱਕ ਦਿਨ ਦੀ ਪਰੋਲ ਵੀ ਨਹੀਂ ਦਿੱਤੀ। ਇਹ ਕਿਹੜਾ ਇਨਸਾਫ ਹੈ? ਕਿਹੜਾ ਕਾਨੂੰਨ ਹੈ? ਕਿੱਥੇ ਲਿਖਿਆ ਹੋਇਆ ਹੈ ਕੋਈ? ਇਹ ਹੈ ਤਾਂ ਬੇਇਨਸਾਫੀ ਨਾ। ਤਾਂ ਕਰਕੇ ਅਸੀਂ ਕਹਿੰਦੇ ਹਾਂ ਵੀ ਸਾਡੇ ਬੰਦੀ ਸਿੰਘਾਂ ਨੂੰ ਛੱਡ ਦਿੱਤਾ ਜਾਵੇ। ਜੇ ਤੁਸੀਂ ਇਹ ਨਹੀਂ ਕਰਨਾ ਚਾਹੁੰਦੇ, ਸਾਨੂੰ ਨਹੀਂ ਛੱਡਣਾ ਚਾਹੁੰਦੇ, ਤਾਂ ਤੁਸੀਂ ਸਾਡਾ ਮੁਲਕ ਹੀ ਅੱਡ ਬਣਾ ਦਿਓ। ਜੇ ਸਾਨੂੰ ਇਹ ਮੁਲਕ ਦੇ ਵਸਨੀਕ ਹੀ ਨਹੀਂ ਸਮਝਦੇ ਤਾਂ ਸਾਨੂੰ ਖਾਲਿਸਤਾਨ ਦੇ ਦਿਓ ਪਰਾਂ। ਜਦੋਂ ਅਸੀਂ ਕਿਸਾਨੀ ਸੰਘਰਸ਼ ਚਾਹੁੰਦੇ ਹਾਂ ਉਦੋਂ ਬੈਰੀਗੇਡ, ਜਦੋਂ ਅਸੀਂ ਕੋਈ ਆਪਦਾ ਹੱਕ ਮੰਗਦੇ ਹਾਂ, ਸਿੱਖ ਕੌਮ ਦਾ ਹੱਕ ਮੰਗਦੇ ਹਾਂ, ਉਦੋਂ ਬੈਰੀਗੇਡ। ਇਹ ਬੈਰੀਗੇਡ ਕਦ ਕਦ ਲਾਉਣਗੇ ਫਿਰ? ਇਹਦਾ ਮਤਲਬ ਅਸੀਂ ਇਹ ਦੇਸ਼ ਦੇ ਵਸਨੀਕ ਤਾਂ ਨਹੀਂ ਹੈਗੇ।
ਵੈਸੇ ਪੰਜਾਬ ਨਾਲ ਕਿੰਨਾ ਵਿਤਕਰਾ ਹੈ ਕਿ ਆਪਣੀ ਰਾਜਧਾਨੀ, ਦੇਸ਼ ਦੀ ਰਾਜਧਾਨੀ ਹੈ, ਉੱਥੇ ਵੀ ਨਹੀਂ ਜਾ ਸਕਦੇ।
ਉਹ ਅਸੀਂ ਰਾਜਧਾਨੀ 'ਚ ਵੀ ਨਹੀਂ ਜਾ ਸਕਦੇ ਜੀ।
ਇੱਧਰ ਚੰਡੀਗੜ੍ਹ 'ਚ ਰੋਕ ਲਾ ਦਿੰਦੇ ਨੇ, ਉਧਰ ਦਿੱਲੀ ਵਾਲੇ ਪਾਸੇ ਰੋਕ ਲਾ।
ਇਹ ਜਿਹੜੇ ਸਾਡੇ ਪੰਜਾਬ ਦੇ ਹੱਕ ਨੇ ਖੋਹੀ ਜਾਂਦੇ ਨੇਗੇ। ਇਸੇ ਕਰਕੇ ਇਹਨਾਂ ਦੇ ਪੰਜਾਬ 'ਚ ਵੀ ਜਾਂਦੇ ਵੀ ਇਹ ਆਪਦੇ ਹੱਕ ਮੰਗਦੇ ਨੇ। ਅਸੀਂ ਇਹਨਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜੇ ਭਾਈ ਤੁਸੀਂ ਸਾਨੂੰ ਨਾਲ ਨਹੀਂ ਰੱਖਣਾ ਚਾਹੁੰਦੇ, ਅਸੀਂ ਜਿਹੜੇ ਮਰਜ਼ੀ ਦੇਸ਼ ਨਾਲ ਵਰਤੀਏ, ਜਿਹੜੇ ਨਾਲ ਰਹੀਏ, ਤਾਂ ਸਾਡਾ ਬਾਰਡਰ ਮਾਰੋ, ਅੱਡ ਕਰੋ ਸਾਨੂੰ, ਆਟੋਮੈਟਿਕ ਸਾਡਾ ਖਾਲਿਸਤਾਨ ਬਣਾ ਦਿਓ।
ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ, ਜਿੱਥੇ ਕਿ ਦਿੱਲੀ ਕੂਚ ਦੀ ਕਾਲ ਦਿੱਤੀ ਗਈ ਹੈ ਅਤੇ ਇੱਥੇ ਵੱਡਾ ਇਕੱਠ ਦੇਖਣ ਨੂੰ ਮਿਲਦਾ ਪਿਆ।